ਵਿਆਹ ਤੋਂ ਪਹਿਲਾਂ ਕੁਆਰੀ ਕੁੜੀ ਗਰਭਵਤੀ ਹੋ ਜਾਂਦੀ ਹੈਗੀ ਅਤੇ ਕਿਵੇਂ ਉਹਨੂੰ ਕੁੱਟਦੇ ਆ, ਮਾਰਦੇ ਆ ਘਰ ਦੇ, ਉਹ ਜੋ ਮਤਲਬ ਵੀ ਬਣਦਾ ਗਾ ਉਹਦਾ। ਅਤੇ ਫਿਰ ਉਦੋਂ ਮੁੜ ਕੇ ਉਹਦਾ ਮੰਗਣਾ ਧਰ ਦਿੱਤਾ ਜਾਂਦਾ, ਵਿਆਹ ਕਰ ਦਿੱਤਾ ਜਾਂਦਾ। ਵਿਆਹ ਤੋਂ ਪਹਿਲਾਂ ਉਹਦਾ ਅਬੋਰਸ਼ਨ ਕਰਾ ਦਿੱਤਾ ਜਾਂਦਾ ਹੈਗਾ, ਬੱਚਾ ਮਤਲਬ ਢਿੱਡ 'ਚ ਹੀ ਮਾਰ ਦਿੰਦੇ ਹੈਗੇ। ਵਿਆਹ ਤੋਂ ਬਾਅਦ ਕੀ ਕੁਛ ਉਹ ਕੁੜੀ ਨੇ ਕੀਤਾ, ਮਤਲਬ ਕਿੰਨੀਆਂ ਗੰਦੀਆਂ ਕਰਤੂਤਾਂ ਕੀਤੀਆਂ ਆਪਦੇ ਸਹੁਰੇ ਪਰਿਵਾਰ ਨਾਲ, ਅਤੇ ਉਹ ਆਪਾਂ ਤੁਹਾਨੂੰ ਸਾਰੀ ਅੱਜ ਸਟੋਰੀ ਦੱਸਦੇ ਹਾਂ। ਇੱਕ ਇਹ ਮਤਲਬ ਜਿਹੜੀ ਕੁੜੀ ਸੀਗੀ, ਸਕੂਲ 'ਚ ਪੜ੍ਹਦੀ ਹੁੰਦੀ ਸੀਗੀ, ਸਕੂਲ 'ਚ ਪੜ੍ਹਦੀ ਸੀਗੀ ਅਤੇ ਇੱਕ ਇਹਦਾ ਭਰਾ ਸੀਗਾ ਅਤੇ ਇੱਕ ਮਾਂ ਪਿਓ ਸੀਗਾ। ਸਕੂਲ 'ਚ ਪੜ੍ਹਦੀ ਪੜ੍ਹਦੀ ਅਤੇ ਅੱਠਵੀਂ ਨੌਵੀਂ 'ਚ ਹੀ ਇਹਦਾ ਮਤਲਬ ਵੀ ਪਿੰਡ ਦੇ ਮੁੰਡੇ ਨਾਲ ਹੀ ਕਿਤੇ ਚੱਕਰ ਚੱਲਣ ਲੱਗ ਗਿਆ। ਚੱਕਰ ਚੱਲ ਪਿਆ ਅਤੇ ਹੌਲੀ ਹੌਲੀ ਪਿਆਰ ਬਹੁਤ ਹੋ ਗਿਆ ਇਹਨਾਂ ਦਾ। ਪਿਆਰ ਹੋਣ ਤੋਂ ਬਾਅਦ ਪਲੱਸ ਟੂ ਵੀ ਪਾਸ ਕਰ ਲਈ ਦੋਵਾਂ ਨੇ ਇਕੱਠਿਆਂ ਨੇ। ਪਲੱਸ ਟੂ ਪਾਸ ਕਰ ਲਈ ਜਦੋਂ, ਅਤੇ ਘਰਦਿਆਂ ਨੇ ਮਤਲਬ ਵੀ ਕੁੜੀ ਹਟਾ ਲਈ। ਕੁਛ ਤਾਂ ਘਰਦਿਆਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਮਤਲਬ ਵੀ ਇਹਦੀ ਗੱਲਬਾਤ ਹੈਗੀ ਅਤੇ ਕੁਛ ਉਹ ਵੀ ਉਹਨਾਂ ਨੇ ਹਟਾ ਲਈ ਵੀ ਵਿਆਹ ਕਰ ਦਾਂਗੇ, ਵੀ ਹੁਣ ਆਪਣੇ ਪਿੰਡਾਂ 'ਚ ਬਹੁਤ ਇਹੋ ਜਿਹਾ ਰਿਵਾਜ ਹੈਗਾ ਵੀ ਆਪਾਂ ਰੁੱਖ ਰੋਟੀ ਟੁੱਕ ਸਾਂਭੂਗੀ ਆਪੇ। ਅਤੇ ਬਾਰ੍ਹਵੀਂ 'ਚ ਹਟਾ ਲਿਆ ਅਤੇ ਫਿਰ ਉਹਦਾ ਤਾਂ ਜੀਅ ਲੱਗਣੋਂ ਹਟ ਗਿਆ ਕੁੜੀ ਦਾ, ਕਿਉਂ ਉਹਦਾ ਪਿਆਰ ਹੀ ਬਾਹਲਾ ਗੂੜ੍ਹਾ ਸੀਗਾ, ਪਿਆਰ ਬਾਹਲਾ ਗੂੜ੍ਹਾ ਸੀ, ਜੀਅ ਲੱਗਣੋਂ ਹਟ ਗਿਆ। ਅਤੇ ਉਦੋਂ ਬਾਅਦ ਕੁੜੀ ਨੇ ਸਕੀਮ ਲਾਈ ਫੋਨ ਫੋਨ ਨੰਬਰ ਮਤਲਬ ਵੀ ਫੋਨ 'ਤੇ ਗੱਲ ਕਰਨੀ। ਕਦੇ ਆਪਦੇ ਮੰਮੀ ਦੇ ਫੋਨ ਤੋਂ ਲਾ ਲਿਆ ਕਰੇ, ਕਦੇ ਆਪਦੇ ਪਿਓ ਦੇ ਤੋਂ ਲਾ ਲਿਆ ਕਰੇ। ਪਿਓ ਕਦੋਂ ਵੀ ਮਤਲਬ ਵੀ ਚਾਰਜ ਲਾ ਕੇ ਕੋਈ ਬਾਹਰ ਨਹੀਂ ਜਾਂਦਾ ਜਦੋਂ, ਅਤੇ ਉਹਦਾ ਦਾਅ ਲੱਗ ਜਾਂਦਾ, ਉਦੋਂ ਹੀ ਦਾਅ ਲਾ ਲੈਂਦੀ ਸੀਗੀ ਉਹ। ਕੁਝ ਮਤਲਬ ਦਸ ਵੀਹ ਦਿਨ ਲਗਾਤਾਰ ਗੱਲ ਹੁੰਦੀ ਰਹੀ, ਹੁੰਦੀ ਰਹੀ ਅਤੇ ਪਿਓ ਨੂੰ ਅਤੇ ਉਹਦੀ ਮਾਂ ਨੂੰ ਪਤਾ ਲੱਗ ਗਿਆ। ਉਹਦੀ ਮਾਂ ਨੇ ਫਿਰ ਬਹੁਤ ਕੁੱਟੀ ਅਤੇ ਪਿਓ ਨੇ ਵੀ ਬਹੁਤ ਕੁੱਟੀ ਅਤੇ ਫੋਨ ਫਾਨ ਖੋਹ ਲਏ ਸਾਰੇ ਉਹ ਤੋਂ, ਅਤੇ ਉਹਨੂੰ ਮਤਲਬ ਫੋਨ ਤੋਂ ਦੂਰ ਰੱਖਣਾ ਚਾਹਿਆ ਉਹਨਾਂ ਨੇ, ਮਾਂ ਪਿਓ ਨੇ, ਜੋ ਬਣਦਾ ਵੀ ਸੀਗਾ। ਪਰ ਉਹ ਇਹ ਨਿਆਣੀ ਮੱਤ ਕਿੱਥੇ ਸੰਭਲਦੀ ਹੈਗੀ। ਅਤੇ ਫਿਰ ਉਹਦਾ ਇਹ ਮਤਲਬ ਵੀ ਇਹਦਾ ਜੀਅ ਲੱਗਣੋਂ ਫਿਰ ਹਟ ਗਿਆ। ਇਹਦਾ ਐਂ ਸੋਚੇ ਵੀ ਮੇਰਾ ਯਾਰ ਕੀ ਕਰਦਾ ਹੋਊਗਾ ਹੁਣ, ਵੀ ਮੈਂ ਉਹਨੂੰ ਫੋਨ ਨਹੀਂ ਲਾਇਆ ਅਤੇ ਉਹਦਾ ਮੇਰੇ ਬਿਨਾਂ ਕੀ ਬਣੂਗਾ, ਜੋ ਵੀ ਅੱਜ ਕੱਲ੍ਹ ਕਰਦੇ ਹੈਗੇ। ਅਤੇ ਉਹ ਤੋਂ ਬਾਅਦ ਫਿਰ ਉਹਦਾ ਨਾ ਮਤਲਬ ਵੀ ਇੱਕ ਦਿਨ ਦਾਅ ਲੱਗ ਜਾਂਦਾ ਵੀ ਕਦੇ ਉਹਦੇ ਮ ਪਿਓ ਨਹਾਉਣ ਜਾਂਦਾ ਜਦੋਂ ਉਹਦਾ ਫੋਨ 'ਤੇ, ਅਤੇ ਉਹ ਉਹਨੂੰ ਕਹਿ ਦਿੰਦੀ ਆਪਦੇ ਆਸ਼ਕ ਨੂੰ ਵੀ ਮੈਨੂੰ ਤੂੰ ਫੋਨ ਦੇ ਕੇ ਜਾ, ਆਪਣੀ ਗੱਲਬਾਤ ਹੋਣੀ ਬੰਦ ਹੋ ਗਈ, ਵੀ ਇਹਨਾਂ ਨੇ ਮੇਰੇ ਤੋਂ ਫੋਨ ਖੋਹ ਲਿਆ, ਇਹਨਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਫੋਨ 'ਤੇ ਗੱਲ ਕਰਦੇ ਹਾਂ। ਅਤੇ ਉਹ ਕਹਿੰਦਾ ਚਲੋ ਠੀਕ ਆ, ਮੈਂ ਅੱਜ ਰਾਤ ਨੂੰ ਆਊਂਗਾ ਘਰੇ ਤੁਹਾਡੇ, ਨਾਲੇ ਤੈਨੂੰ ਫੋਨ ਦੇ ਜੂੰਗਾ, ਨਾਲੇ ਆਪਾਂ ਮਿਲ ਪਾਂਗੇ। ਕੁੜੀ ਕਹਿੰਦੀ ਠੀਕ ਆ। ਉਹ ਰਾਤ ਹੋ ਜਾਂਦੀ ਹੈ ਜਦੋਂ, ਉਹ ਨੀਂਦ ਵਾਲੀਆਂ ਗੋਲੀਆਂ ਪਾ ਦਿੰਦੀ ਹੈ ਸਾਰੇ ਪਰਿਵਾਰ ਨੂੰ, ਸਾਰੇ ਪਰਿਵਾਰ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਦਿੰਦੀ ਹੈਗੀ। ਅਤੇ ਉਸ ਤੋਂ ਬਾਅਦ ਉਹ ਆਸ਼ਕ ਆਉਂਦਾ ਗਾ, ਆਸ਼ਕ ਆਉਂਦਾ ਗਾ ਅਤੇ ਫੋਨ ਦਿੰਦਾ ਉਹਨੂੰ, ਅਤੇ ਜੋ ਮਤਲਬ ਵੀ ਅੱਜ ਕੱਲ੍ਹ ਮੁੰਡੇ ਕੁੜੀਆਂ 'ਚ ਆਮ ਚੱਲਦਾ ਗਾ, ਮਤਲਬ ਵੀ ਤੁਸੀਂ ਸਮਝ ਲਓ ਵੀ ਇੱਕ ਰੂਮ 'ਚ ਜਦੋਂ ਦੋਨੇ ਇਕੱਠੇ ਗਏ ਅਤੇ ਉਹ ਤੋਂ ਬਾਅਦ ਕੀ ਹੁੰਦਾ ਗਾ। ਅਤੇ ਉਹ ਤੋਂ ਬਾਅਦ ਸਭ ਕੁਛ ਹੋਇਆ ਉਹਨਾਂ 'ਚ, ਸਾਰੀਆਂ ਹੱਦਾਂ ਪਾਰ ਕਰਤੀਆਂ ਸੀ ਉਸ ਕੁੜੀ ਨੇ ਉਸ ਰਾਤ। ਅਤੇ ਉਹ ਤੋਂ ਬਾਅਦ ਫੋਨ ਦੇ ਜਾਂਦਾ ਉਹ ਫੋਨ, ਮਤਲਬ ਫਿਰ ਲਗਾਤਾਰ ਫੋਨ 'ਤੇ ਗੱਲ ਹੁੰਦੀ, ਕੀਪੈਡ ਫੋਨ ਸੀਗਾ ਕੁੜੀ ਕੋਲ, ਲਗਾਤਾਰ ਗੱਲ ਹੋਣ ਲੱਗ ਗਈ ਮੁੰਡੇ ਨਾਲ। ਅਤੇ ਗੱਲਬਾਤ ਚੱਲਦੀ ਰਹੀ। ਫੋਨ ਉਹ ਮਤਲਬ ਕਿੱਥੇ ਲੁਕਾਉਂਦੀ ਹੋਣੀ, ਉਹ ਸਾਨੂੰ ਤੁਹਾਨੂੰ ਸਭ ਨੂੰ ਪਤਾ ਹੈਗਾ ਵੀ ਜਿਹੜਾ ਤਲਾਸ਼ੀ ਵੀ ਨਾ ਲੈ ਸਕੇ ਬੰਦਾ, ਉਹ ਉਸੇ ਜਿਹੀ ਜਗ੍ਹਾ 'ਤੇ ਲੁਕਾਉਂਦੀ ਸੀਗੀ। ਅਤੇ ਕਈ ਵਾਰ ਜਦੋਂ ਬਾਥਰੂਮ 'ਚ ਜਾਣਾ ਅਤੇ ਤਾਂ ਉਹਦੇ ਨਾਲ ਗੱਲ ਕਰਨੀ, ਨਹਾਉਣ ਜਾਣਾ ਤਾਂ ਉਹਦੇ ਨਾਲ ਗੱਲ ਕਰਨੀ, ਅਤੇ ਇਹ ਸਭ ਚੱਲਦਾ ਰਿਹਾ। ਅਤੇ ਇੱਕ ਵਾਰ ਇੱਕ ਦਿਨ ਫਿਰ ਫੜੀ ਗਈ ਇਹ। ਫੜੀ ਤਾਂ ਗਈ, ਮਤਲਬ ਵੀ ਬਿਮਾਰ ਹੋਣ ਲੱਗ ਗਈ। ਜਦੋਂ ਬਿਮਾਰ ਹੋਣ ਲੱਗ ਗਈ ਤਾਂ ਮਾਂ ਨੂੰ ਸ਼ੱਕ ਹੁੰਦਾ ਸੋ ਹੋਣ ਲੱਗ ਗਿਆ ਵੀ ਇਹਦੇ ਕੋਲ ਗੜਬੜ ਆ ਕੋਈ। ਡਾਕਟਰ ਕੋਲ ਲੈ ਕੇ ਗਏ ਉਹਨੂੰ। ਅਤੇ ਹੁਣ ਤੁਸੀਂ ਮਤਲਬ ਵੀ ਹੈਰਾਨ, ਸੱਚ ਨਹੀਂ ਮੰਨਣਾ ਇਸ ਗੱਲ ਦਾ, ਉਹਦੀ ਮਾਂ ਦੀਆਂ ਮਤਲਬ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ ਜਦੋਂ ਡਾਕਟਰ ਨੇ ਇਹ ਗੱਲ ਕਹੀ ਵੀ ਤੁਹਾਡੀ ਕੁੜੀ ਗਰਭਵਤੀ ਆ। ਹਜੇ ਉਹ ਸਕੂਲੋਂ ਹੁਣੀ ਹਟੀ ਸੀ ਬਾਰਾਂ ਕਰਕੇ ਅਤੇ ਗਰਭਵਤੀ ਹੋ ਗਈ। ਉਹ ਜਿਹੜਾ ਗਾਣਾ ਗਾਇਆ ਸੀਗਾ ਵੀ ਬਾਰਾਂ ਸਾਲ ਦੀਆਂ ਨਾਨੀਆਂ ਵਾਨੀਆਂ, ਉਹ ਉਹ ਸਭ ਸੱਚ ਹੁੰਦਾ ਰਿਹਾ ਜਾ ਰਿਹਾ ਹੈਗਾ। ਔਰ ਜਦੋਂ ਪਤਾ ਲੱਗਿਆ ਪਿਓ ਨੂੰ ਅਤੇ ਮਾਂ ਨੂੰ, ਉਹਨਾਂ ਥੱਲੋਂ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹਨਾਂ ਨੇ ਫੇਰ ਕੁੱਟੀ ਮਾਰੀ ਅਤੇ ਕੁਝ ਬਣਨਾ ਤਾਂ ਹੈ ਨਹੀਂ ਸੀ ਕੁੱਟਣ ਮਾਰਨਾ। ਫਿਰ ਉਹਨਾਂ ਨੇ ਉਹਦਾ ਮੰਗਣਾ ਧਰਤਾ, ਮਤਲਬ ਵਿਆਹ ਧਰਤਾ। ਵਿਆਹ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਉਹਦਾ ਅਬੋਰਸ਼ਨ ਕਰਾ ਤਾ ਕੁੜੀ ਦਾ, ਉਹ ਵੀ ਧੱਕੇ ਨਾਲ, ਕੋਈ ਭੂਆ ਮਾਮੇ ਸੱਦ ਕੇ। ਮਤਲਬ ਵੀ ਕਹੋ ਕਿ ਕੁੜੀ ਦਾ ਮਤਲਬ ਵੀ ਇੰਨਾ ਦਿਮਾਗ ਹਿੱਲਿਆ ਹੋਇਆ ਸੀਗਾ। ਉਹ ਕਹਿੰਦੀ ਵੀ ਮੈਂ ਤਾਂ ਵਿਆਹ ਉਹਦੇ ਨਾਲ ਕਰਾਉਣਾ, ਮੈਂ ਬੱਚਾ ਰੱਖਣਾ ਗਾ, ਪਰ ਮਾਂ ਪਿਓ ਹੁਣ ਕਿੱਥੇ ਮੂੰਹ ਦਿਖਾਉਣ ਦਿਖਾਉਣ ਜੋਗਾ ਨਹੀਂ ਰਹਿੰਦਾ। ਅਤੇ ਇੱਕ ਉਹ ਮੁੰਡਾ ਸੀਗਾ ਜਿਹੜਾ ਉਹ ਪਿੰਡ ਦਾ ਸੀ ਅਤੇ ਨਹੀਂ ਤਾਂ ਵਿਆਹ ਕਰ ਦਿੰਦੇ, ਅਤੇ ਇੱਕ ਉਹ ਹੋਰ ਕਾਸਟ ਦਾ ਸੀਗਾ, ਜੋ ਚੱਲ ਕਾਸਟ ਤਾਂ ਨਹੀਂ ਮੈਟਰ ਕਰਦੀ, ਪਿੰਡ ਪਿੰਡ ਮਤਲਬ ਵੀ ਬਹੁਤ ਹੋ ਜਾਂਦਾ ਗਾ, ਬੰਦਾ ਮਤਲਬ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ ਗਾ। ਅਤੇ ਉਸ ਤੋਂ ਬਾਅਦ ਮਤਲਬ ਵੀ ਵਿਆਹ ਕਰ ਦਿੰਦੇ ਆ ਉਹਦਾ, ਅਤੇ ਵਿਆਹ ਤੋਂ ਪਹਿਲਾਂ ਉਹ ਸਭ ਕੁਝ ਧੱਕੇ ਨਾਲ ਕਰਦੇ ਆ ਅਬੋਰਸ਼ਨ, ਅਤੇ ਵਿਆਹ ਹੋ ਜਾਂਦਾ ਉਹਦਾ। ਵਿਆਹ ਹੁੰਦਾ ਗਾ ਜਦੋਂ, ਅਤੇ ਦਸ ਕੁ ਦਿਨ ਤਾਂ ਵਧੀਆ ਰਹਿੰਦੀ ਉੱਥੇ, ਅਤੇ ਜਿਹੜੇ ਦੇ ਨਾਲ ਵਿਆਹ ਹੋਇਆ ਸੀ ਇੰਨਾ ਸਾਊ ਬੰਦਾ ਸੀਗਾ ਉਹ, ਗੱਲਾਂ ਹੀ ਛੱਡ ਦਿਉ। ਮਤਲਬ ਵੀ ਉਹਦਾ ਚੰਗਾ ਕੰਮ ਬਾਰ ਸੀਗਾ, ਸਭ ਕੁਝ ਵਧੀਆ, ਸਹੁਰਾ ਮਿਲਿਆ ਸੀ, ਵਧੀਆ ਸੱਸ ਮਿਲੀ ਸੀ ਉਸ ਕੁੜੀ ਨੂੰ। ਪਰ ਜਿਹੜੀ ਮਤਲਬ ਵੀ ਹੁਣ ਆਪਦੇ ਰੰਗ ਤਾਂ ਦਿਖਾਉਣੀ ਸੀਗੀ ਉਹਨੇ ਉੱਥੇ ਦਿਖਾ, ਦਸ ਪੰਦਰਾਂ ਦਿਨਾਂ ਬਾਅਦ, ਚ ਦਸ ਪੰਦਰਾਂ ਦਿਨ ਤਾਂ ਚੰਗੀ ਰਹੀ, ਪੰਦਰ੍ਹਵੇਂ ਦਿਨ ਤੋਂ ਬਾਅਦ ਫਿਰ ਉਹ ਰੰਗ ਦਿਖਾਉਣੇ ਸ਼ੁਰੂ ਕਰਤੇ ਉਹਨੇ, ਫੋਨ ਲਾਉਣਾ ਸ਼ੁਰੂ ਕਰਤਾ ਆਪਦੇ ਆਸ਼ਕ ਨੂੰ ਵੀ ਮੇਰਾ ਧੱਕੇ ਨਾਲ ਵਿਆਹ ਕੀਤਾ ਸੀ, ਮੈਂ ਨਹੀਂ ਕਰਾਉਣਾ ਚਾਹੁੰਦੀ ਸੀਗੀ, ਮੈਂ ਤਾਂ ਤੇਰੇ ਨਾਲ ਹੀ ਕਰਾਉਣਾ ਸੀ, ਮੈਂ ਤਾਂ ਤੇਰੇ ਨਾਲ ਹੀ ਮਰਨਾ ਜੀਣਾ ਸਭ ਕੁਛ ਕਰਨਾ। ਅਤੇ ਉਹ ਤੋਂ ਬਾਅਦ ਫਿਰ ਲਗਾਤਾਰ ਫੋਨ 'ਤੇ ਹੁਣ ਗੱਲ ਹੋਣ ਲੱਗ ਗਈ ਉਹਨਾਂ ਦੀ। ਗੱਲ ਹੁੰਦੀ ਹੁੰਦੀ ਅਤੇ ਉਹ ਫਿਰ ਉਹ ਤੋਂ ਬਾਅਦ ਉੱਥੋਂ ਉਹਨੂੰ ਉੱਥੇ ਵੀ ਸੱਦਣ ਲੱਗ ਗਈ ਸਹੁਰੇ ਪਰਿਵਾਰ, ਅਤੇ ਸਾਰਿਆਂ ਨੂੰ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਸੀਗੀ। ਅਤੇ ਨੀਂਦ ਦੀਆਂ ਗੋਲੀਆਂ ਪਾ ਕੇ, ਇੰਨੀਆਂ ਨੀਂਦ ਦੀਆਂ ਗੋਲੀਆਂ ਪਾਉਂਦੀ ਸੀਗੀ ਆਪਦੇ ਪ੍ਰਾਹੁਣੇ ਨੂੰ ਅਤੇ ਆਪਦੇ ਸਹੁਰੇ ਨੂੰ ਅਤੇ ਆਪਦੀ ਸੱਸ ਨੂੰ ਵੀ, ਉਹਨਾਂ ਦਾ ਜਿਹੜਾ ਇੱਕ ਟਾਈਮ 'ਤੇ ਦਿਮਾਗ ਹਿੱਲ ਗਿਆ ਸੀਗਾ। ਅਤੇ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਅਤੇ ਉਹ ਤੋਂ ਬਾਅਦ ਸਾਰਾ ਕੁਛ ਉਹ ਕਰਨਾ ਜੋ ਵੀ ਮਤਲਬ ਵੀ ਹੁੰਦਾ, ਇੱਕ ਦੂਜੇ ਨੂੰ ਕੋਲੇ ਸੱਦ ਕੇ, ਰੂਮ 'ਚ ਸੱਦ ਕੇ। ਇੱਕ ਵਾਰ ਮਤਲਬ ਵੀ ਹੁਣ ਜਿੱਥੇ ਕਹਾਣੀ ਖਤਮ ਹੁੰਦੀ ਹੈ, ਜਿੱਥੇ ਇਹਦਾ ਮਤਲਬ ਵੀ ਗੰਦੀ ਕਰਤੂਤ ਦਾ ਸਹੁਰੇ ਪਰਿਵਾਰ ਨੂੰ ਪਤਾ ਲੱਗਦਾ। ਉਹ ਤਾਂ ਬਾਹਲਾ ਬਾਹਲਾ ਭੋਲਾ ਸੀਗਾ ਇਹਦਾ ਘਰ ਵਾਲਾ ਤਾਂ, ਉਹ ਤਾਂ ਮਤਲਬ ਵੀ ਉਹਨੂੰ ਤਾਂ ਵਿਚਾਰੇ ਨੂੰ ਕੁਛ ਨਹੀਂ ਪਤਾ ਲੱਗਦਾ ਸੀ ਕਿ ਟਾਈਮ ਨਾਲ ਦੋ ਚਾਰ ਨੀਂਦ ਵਾਲੀਆਂ ਗੋਲੀਆਂ ਪਾ ਕੇ ਸਮਾ ਦਿੰਦੀ ਸੀਗੀ ਉਹਨੂੰ, ਅਤੇ ਉਹਦੇ ਬੈੱਡਰੂਮ 'ਚ ਉਹਦੇ ਨਾਲ ਪੈ ਕੇ ਉਹ ਸਭ ਉਸ ਮੁੰਡੇ ਨੂੰ ਬੁਲਾਉਂਦੀ ਸੀਗੀ ਅਤੇ ਉਹਦੇ ਨਾਲ ਉਹ ਸਭ ਕੁਛ ਕਰਦੀ ਸੀਗੀ ਉਸੇ ਬੰਦੇ ਦੇ ਕੋਲ, ਉਸੇ ਰੂ ਉਸੇ ਰੂਮ 'ਚ।
ਅਤੇ ਫਿਰ ਉਹ ਤੋਂ ਬਾਅਦ ਜਦੋਂ ਉਹਨੂੰ ਸਹੁਰੇ ਨੂੰ ਸ਼ੱਕ ਹੋਣ ਲੱਗ ਗਿਆ। ਇੱਕ ਸਹੁਰੇ ਦਾ ਮਤਲਬ ਸਹੁਰੇ ਦਾ ਕੁੜੀ ਦਾ ਪਤਾ ਕਿੱਥੋਂ ਲੱਗਾ ਸਹੁਰੇ ਪਰਿਵਾਰ ਨੂੰ? ਜਿਹੜਾ ਸਹੁਰਾ ਸੀਗਾ ਉਹ ਮਤਲਬ ਵੀ ਪਹਿਲਾਂ ਤੋਂ ਕੋਈ ਦਵਾਈ ਖਾਂਦਾ ਆ ਰਿਹਾ ਸੀ ਨੀਂਦ ਵਾਲੀ, ਅਤੇ ਉਹਨੂੰ ਜਿਹੜਾ ਹੁਣ ਗੋਲੀਆਂ ਨੇ ਘੱਟ ਅਸਰ ਕਰਨਾ ਸੀਗਾ, ਤਾਂ ਆਪਾਂ ਨੂੰ ਸਭ ਨੂੰ ਪਤਾ ਵੀ ਜਿਹੜਾ ਪਹਿਲਾਂ ਤੋਂ ਖਾਂਦਾ ਆ ਰਿਹਾ ਉਹਨੂੰ ਤਾਂ ਪਤਾ ਹੁੰਦਾ ਗਾ, ਅਤੇ ਉਹਨੂੰ ਗੋਲੀਆਂ ਘੱਟ ਅਸਰ ਕਰਦੀਆਂ ਸੀ। ਅਤੇ ਇੱਕ ਦਿਨ ਉਹ ਮਤਲਬ ਵੀ ਨੀਂਦ 'ਚ ਉੱਠ ਖੜ੍ਹਿਆ, ਜਾਗ ਗਿਆ, ਨੀਂਦ 'ਚ ਉੱਠ ਗਿਆ। ਜਦੋਂ ਜਾਗ ਗਿਆ, ਜਦੋਂ ਜਾਗ ਆਈ ਉਹਨੂੰ, ਅਤੇ ਉਹਨੇ ਜਦੋਂ ਦੇਖਿਆ ਵੀ ਮੇਰੇ ਉਹਦਾ ਪੁੱਤ ਦੇ ਕਮਰੇ ਦੀ ਲਾਈਟ ਵੀ ਚੱਲੀ ਜਾਂਦੀ ਹੈ ਅਤੇ ਉਹਦਾ ਮੇਰਾ ਪੁੱਤ ਵੀ ਹੈ ਨਹੀਂ, ਉਹ ਤਾਂ ਕੰਮ 'ਤੇ ਗਿਆ ਅੱਜ। ਅਤੇ ਜਦੋਂ ਉਹਨੇ ਜਾ ਕੇ ਦੇਖਿਆ, ਉਹ ਮਤਲਬ ਵੀ ਸਹੁਰੇ ਦੀਆਂ ਭੁੱਬਾਂ ਨਿਕਲ ਗਈਆਂ ਉਸ ਮੁੰਡੇ ਨਾਲ, ਉਸ ਕੁੜੀ ਨੂੰ, ਮਤਲਬ ਆਪਦੀ ਨੂੰਹ ਨੂੰ ਹੋਰ ਕਿਸੇ ਮੁੰਡੇ ਨਾਲ ਵੇਖ ਕੇ। ਤੁਸੀਂ ਇਮੈਜਨ ਕਰੋ ਵੀ ਕੀ ਬੀਤੀ ਹੋਊਗੀ ਬੰਦੇ ਦੇ। ਉਹ ਤੋਂ ਬਾਅਦ ਫਿਰ ਜਦੋਂ ਉਹਨੇ ਕੁਛ ਨਹੀਂ ਬੋਲਿਆ, ਉਹ ਸਹੁਰਾ ਚੁੱਪ ਕਰਕੇ ਆ ਕੇ ਪੈ ਗਿਆ। ਅਤੇ ਸੁਬਾਹ ਜਦੋਂ ਉਹਨਾਂ ਨੇ ਭਰਾ ਨੂੰ ਫੋਨ ਕਰਤਾ ਅਤੇ ਉਹਦੀ ਮਾਂ ਪਿਓ ਨੂੰ ਫੋਨ ਕਰਕੇ ਬੁਲਾ ਲਿਆ, ਅਤੇ ਸਾਰੀ ਮਤਲਬ ਵੀ ਕੋਈ ਕਰਤੂਤ ਦੱਸੀ ਨਹੀਂ ਉਹ ਬੰਦੇ ਨੇ। ਉਹਨੇ ਬੰਦੇ ਨੇ ਇੱਕ ਗੱਲ ਹੀ ਕਹੀ ਸੀ ਵੀ ਇਸ ਕੁੜੀ ਨੂੰ ਨਹੀਂ ਰੱਖਣਾ ਅਤੇ ਤੁਸੀਂ ਆਪਦੀ ਕੁੜੀ ਲੈ ਜਾਓ ਅਤੇ ਜੋ ਤੁਹਾਡਾ ਮਤਲਬ ਵੀ ਖਰਚਾ ਪਾਣੀ ਅਸੀਂ ਦੇ ਦਾਂਗੇ। ਕੁੜੀ ਵਾਲ ਕੁੜੀ ਵਾਲਿਆਂ ਨੂੰ ਤਾਂ ਆਪਦੀ ਕੁੜੀ ਦਾ ਕਰਤੂਤਾਂ ਦਾ ਪਤਾ ਸੀਗਾ ਅਤੇ ਉਹ ਤਾਂ ਲੈ ਆਏ ਕੁੜੀ ਵਿਚਾਰੀ। ਪਰ ਇੱਥੇ ਉਲਟ ਜਿਹੜਾ ਮੁੰਡੇ ਜਿਹੜਾ ਮੁੰਡਾ ਡਿਪਰੈਸ਼ਨ 'ਚ ਚਲਾ ਗਿਆ ਇਸ ਟਾਈਮ, ਅਤੇ ਉਸ ਮੁੰਡੇ ਨੂੰ ਮਤਲਬ ਵੀ ਇੰਨੀਆਂ ਨੀਂਦ ਵਾਲੀਆਂ ਗੋਲੀਆਂ ਪਾ ਪਾ ਉਸ ਕੁੜੀ ਨੇ ਕਮਲਾ ਕਰਤਾ ਸੀਗਾ ਵੀ ਉਹਦਾ ਅੱਜ ਟਾਈਮ ਦਿਮਾਗ ਹਿੱਲਿਆ ਹੋਇਆ ਉਸ ਮਤਲਬ ਵੀ ਬੰਦੇ ਦਾ ਦਿਮਾਗ ਹਿੱਲ ਗਿਆ। ਜਦੋਂ ਹਰ ਟਾਈਮ ਨੀਂਦ ਦੀਆਂ ਗੋਲੀਆਂ ਖਾਈ ਜਾਣਾ ਬੰਦੇ ਨੇ, ਅਤੇ ਕਦੇ ਚਾਰ ਖਾ ਲਈਆਂ, ਕਦੇ ਪੰਜ ਖਾ ਲਈਆਂ, ਇਹਦਾ ਆਪਾਂ ਨੂੰ ਸਭ ਨੂੰ ਪਤਾ ਵੀ ਦਿਮਾਗ ਉਹਦਾ ਹਿੱਲੂਗਾ ਹੀ ਹਿੱਲੂਗਾ। ਅਤੇ ਇੱਕ ਤਾਂ ਉਹਦਾ ਆਹ ਦਿਮਾਗ ਹਿੱਲ ਗਿਆ ਵੀ ਨੀਂਦ ਵਾਲੀਆਂ ਗੋਲੀਆਂ ਕਰਕੇ, ਦੂਸਰੇ ਨੰਬਰ 'ਤੇ ਉਹਦੀ ਘਰ ਵਾਲੀ ਚਲੀ ਗਈ, ਤੀਸਰੇ ਨੰਬਰ 'ਤੇ ਉਹਦਾ ਜਿਹੜਾ ਪੰਦਰਾਂ ਲੱਖ ਰੁਪਈਆ ਲੱਗਿਆ, ਪੰਦਰਾਂ ਲੱਖ ਰੁਪਈਆ ਲੈ ਗਏ ਉਹ ਕੁੜੀ ਵਾਲੇ ਨਾਲੇ, ਅਤੇ ਨਾਲੇ ਉਹਨੂੰ ਬਦਨਾਮ ਕੀਤਾ ਉਸ ਕੁੜੀ ਨੇ। ਬਦਨਾਮ ਇਹ ਕਹਿ ਕੇ ਕੀਤਾ ਵੀ ਇਹ ਜਿਹੜਾ ਤੁਹਾਡਾ ਮੁੰਡਾ ਇਹ ਕਿਸੇ ਕੰਮ ਦਾ ਨਹੀਂ ਸੀਗਾ, ਵੀ ਮਤਲਬ ਵੀ ਤੁਸੀਂ ਸਮਝ ਸਕਦੇ ਹੋ ਕਿਹੜੇ ਕੰਮ ਦਾ ਨਹੀਂ ਸੀ, ਅਤੇ ਵੀ ਮਤਲਬ ਵੀ ਬਹੁਤ ਗੰਦੇ ਗੰਦੇ ਦੂਸ਼ਣ ਲਾਏ ਉਸ ਕੁੜੀ ਨੇ ਉਸ ਮੁੰਡੇ 'ਤੇ। ਵੇਖੋ, ਨਾਲੇ ਇੱਕ ਤਾਂ ਉਹਦਾ ਪੈਸਾ ਗਿਆ ਮੁੰਡੇ ਦਾ, ਦੂਸਰੇ ਨੰਬਰ 'ਤੇ ਉਹਦੀ ਮਤਲਬ ਘਰ ਵਾਲੀ ਗਈ, ਤੀਸਰੇ ਨੰਬਰ 'ਤੇ ਉਹ ਜਿਹੜਾ ਉਹਦਾ ਦਿਮਾਗ ਹਿੱਲਿਆ ਉਹ, ਅਤੇ ਇੱਕ ਮਤਲਬ ਵੀ ਉਹਦੇ ਮਤਲਬ ਵੀ ਆਪਾਂ ਕਹਿ ਦਈਏ ਕਾਣ ਪਾ ਤਾ ਜਿਹੜਾ ਕੁੜੀ ਨੇ, ਬਦਨਾਮ ਕੀਤਾ ਪਿੰਡ 'ਚ ਵੀ ਅਗਾਂਹ ਹੋਰ ਰਿਸ਼ਤਾ ਵੀ ਨਾ ਹੋ ਸਕੇ। ਹੁਣ ਮਤਲਬ ਵੀ ਉਸ ਪਰਿਵਾਰ ਨੂੰ ਪਤਾ ਸੀਗਾ ਉਸ ਗੱਲ ਦਾ ਅਤੇ ਉਹਦੇ ਕੁੜੀ ਵਾਲਿਆਂ ਨੂੰ ਪਤਾ ਸੀ, ਪਿੰਡ ਵਾਲਿਆਂ ਨੂੰ ਤਾਂ ਨਹੀਂ ਪਤਾ ਸੀਗਾ। ਪਿੰਡ ਵਾਲੇ ਤਾਂ ਸੱਚੀ ਸਮਝ ਸਕਦੇ ਉਹ ਗੱਲ ਨੂੰ ਜੋ ਕੁੜੀ ਨੇ ਦੂਸ਼ਣ ਲਾਏ ਉਹ 'ਤੇ, ਉਸ ਮੁੰਡੇ 'ਤੇ। ਹੁਣ ਮਤਲਬ ਵਧੀਆ ਉਹਨਾਂ ਦਾ ਨਿਬੜ ਨਿਬੜਾ ਹੋ ਗਿਆ, ਪੰਦਰਾਂ ਲੱਖ ਰੁਪਈਆ ਲੈ ਗਏ, ਨਾਲੇ ਆਪਦਾ ਸਾਰਾ ਸਮਾਨ ਚੱਕ ਕੇ ਲੈ ਗਏ ਉਹ। ਅਤੇ ਹੁਣ ਅੱਜ ਉਸ ਮੁੰਡੇ ਦਾ ਦਿਮਾਗ ਹਿੱਲਿਆ ਗਾ। ਅਤੇ ਇਸ ਕਹਾਣੀ ਤੋਂ ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ ਗਾ ਆ ਵੀ ਕੁੜੀਆਂ ਨੂੰ, ਸਪੈਸ਼ਲੀ ਕੁੜੀਆਂ ਨੂੰ, ਵੀ ਤੁਸੀਂ ਇੱਕ ਮੁੰਡੇ ਦੀ ਜ਼ਿੰਦਗੀ ਖਰਾਬ ਨਹੀਂ ਕਰ ਸਕਦੇ। ਅਤੇ ਇੱਕ ਆਪਦੇ ਮਾਂ ਪਿਓ ਬਾਰੇ ਸੋਚਿਆ ਕਰੋ ਵੀ ਤੁਹਾਡਾ ਮਾਂ ਪਿਓ ਕਿਉਂ ਐਡੇ ਵੱਡੇ ਕਰਦਾ ਪਾਲ ਪਾਲ ਕੇ, ਅਤੇ ਉਦੋਂ ਬਾਅਦ ਤੁਸੀਂ ਇਹ ਸਭ ਕੁਛ ਕਰਦੀਆਂ ਫਿਰਦੇ ਹੋ, ਬਹੁਤ ਗਲਤ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜਾਂ ਤਾਂ ਕਿਸੇ ਨੂੰ ਮਤਲਬ ਵੀ ਦਿਮਾਗ ਖੁੱਲ੍ਹ ਜੇ ਕਿਸੇ ਬੰਦੇ ਦਾ, ਕਿਸੇ ਕੁੜੀ ਦਾ।